ਕੁੜੀ ਮੇਰੀ ਚਲ ਗਈ ਹੋਰ ਤਰ੍ਹਾਂ ਚੁੱਪ ਕਰਕੇ। ਕੋਈ ਨਹੀਂ ਹਾਲ।
ਠੰਡੀ ਹੋ ਗਈ। ਮੰਮੀ, ਹੁਣ ਤੁਸੀਂ ਰੋਈ ਜਾਣਾ ਜੇ। ਆ ਮੈਂ ਮੰਜੀ ਲਿਆਉਣੀ ਆ, ਬਹਿ ਜਾਓ। ਸਵੇਰ ਦਾ ਮੈਂ ਸੋਚਣ ਡਈ ਸੀਗੀ ਅੱਜ ਨੀ ਮੰਜੀ ਡਾਉਣੀ, ਮੰਜੀ ਡਾਹ ਲਓ ਤੇ ਡੈਡੀ ਫਿਰ ਉੱਠਣਗੇ ਹੀ ਨਹੀਂ।
ਰੋਈ ਨਾ ਜਾਵਾਂ ਤੇ ਹੋਰ ਕੀ ਕਰਾਂ ਮੈਂ? ਪੁੱਤ ਮੇਰਾ ਪਰਦੇਸਾਂ 'ਚ, ਧੀ ਮੇਰੀ ਆਉਂਦੀ ਝੱਟ ਭੱਜੀ ਨੱਠੀ, ਜਦੋਂ ਫੋਨ ਕਰਨਾ ਉਦੋਂ ਹੀ ਆ ਜਾਣਾ, ਜਦੋਂ ਫੋਨ ਕਰਨਾ ਉਦੋਂ ਝੱਟ ਭੱਜ ਕੇ ਆ ਜਾਣਾ।
ਇੱਥੇ ਬਹੋ ਆ ਕੇ।
ਹੁਣ ਵੇਖਾਂ, ਪਤਾ ਨਹੀਂ ਲੱਗਣ ਤਾਂ ਝੱਟ ਚਲ ਗਈ ਗੁੱਸੇ ਹੋ ਕੇ।
ਤੇ ਮੰਮੀ, ਹੁਣ ਦੀਦੀ ਵੀ ਤੇ ਸਾਡੇ ਤੂੰਬੇ ਹੀ ਤੋੜਨ ਲੱਗ ਪਈ। ਉਹਨੇ ਕਿਹੜਾ ਇਕੱਠੇ ਦਿੱਤੇ ਸੀ? ਪਹਿਲਾਂ ਮੈਨੂੰ ਦੱਸੋ ਵੀ ਇੰਨੇ ਪੈਸੇ ਇਕੱਠੇ ਦਿੱਤੇ ਜਾਂਦੇ?
ਮੇਰੇ ਢਿੱਡ 'ਚ ਝੁਲਕਾ ਫਿਰਨ ਡਿਆ ਵਾ।
ਆਪਾਂ ਕਿਹੜਾ ਮੁੱਕਰੇ ਆ? ਆਹ ਤੇ ਬਗਾਨਿਆਂ ਨਾਲੋਂ ਵੀ ਜ਼ਿਆਦਾ ਹੋ ਗਈ ਵੀ ਇਕੱਠੇ ਦੋ ਹੁਣ।
ਹੁਣ ਕੀ ਕਰਨਾ ਈ ਫਿਰ?
ਨਹੀਂ ਬਣਾਉਂਦੇ ਨਕਸ਼ਾ, ਰਹਿਣ ਦੋ। ਮੈਂ ਹੁਣ ਲੱਗੀ ਆ ਬਦਲਣ ਕੱਪੜੇ।
ਨਹੀਂ ਭੈਣਾ, ਤੂੰ ਜਾ ਜਾ, ਤੂੰ ਬਣਾ
ਐਵੇਂ।
ਚਲ ਗਈ ਸੰਦੀਪ?
ਲਿਆ। ਚਲ ਗਈ ਆ।
ਹੈ?
ਚਲ ਗਈ ਆ।
ਡੈਡੀ ਜੀ ਉਹ ਤੇ ਡੈਡੀ ਜੀ ਕੋਈ ਗੱਲ ਤੇ ਹੀ ਨਹੀਂ ਆਈ ਦੀਦੀ।
ਤੇ ਤੂੰ ਕਾਹਨੂੰ ਰੋਈ ਜਾਨੀ ਆ?
ਜੇ ਕਿ ਲੱਖ ਲੈ ਜਾ, ਨਹੀਂ 2 ਲੱਖ ਵੀ ਨਹੀਂ, ਇਹ ਮੈਨੂੰ ਜਿਹੜਾ ਉਹ 4-5 ਲੱਖ। ਡੈਡੀ ਜੀ, ਸਿਆਣੇ ਤੁਸੀਂ ਵੀ 4-5 ਲੱਖ ਰੁਪਈਆ ਕਿੱਥੋਂ ਕਰ ਲਾਂਗੇ ਆਪਾਂ?
ਜੇ ਨਹੀਂ ਮੰਨਦੀ ਤੇ ਫਿਰ ਦੇ ਦੋ ਉਹਨੂੰ ਹੀ, ਕੀ ਕਰਨਾ ਫਿਰ?
ਤੇ ਕਿੰਨੇ ਕੁ ਜਿਹੜੇ ਦੇ ਦੇਣੇ ਆ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਕੋਠੀ ਪੈਣੀ ਇੰਨੀ ਆ।
ਦੱਸ, ਕੁੜੀ ਨੂੰ ਵੀ ਆਉਂਦਾ ਨਹੀਂਗਾ ਵੀ ਐਡੀ ਮੋਟੀ ਮੱਤ ਦੀ ਆ ਵੀ ਮੈਂ ਪਹਿਲਾਂ ਚਲੋ ਜਿੱਦਾਂ ਦੇਤੇ ਆ ਤੇ ਕੋਈ ਨਹੀਂ, ਅਸੀਂ ਦਵਾਂਗੇ ਹੀ।
ਜਦੋਂ ਉਹਦੀ
ਕਿੰਨਾ ਕੁ ਚਿਰ ਹੋਇਆ ਦਿੱਤੇ ਨੂੰ ਅਜੇ?
ਵੇਲੇ ਤੇ ਸਾਡੇ ਸਾਰੇ ਵੇਲੇ ਸਾਰੇ ਹੀ ਆ ਸਾਡੇ ਉਹਨੇ।
ਉਹ ਸਾਰੇ ਦੇ ਹੈਗੇ, ਹੁਣ ਸਾਡੇ ਵਾਲੇ ਵੀ ਵੇਖੇ ਨਾ ਲੈ ਵੀ ਜੇ ਮੈਂ ਪਾਉਣ ਲੱਗੇ ਆ ਤੇ ਬਸ ਖਰਿਆ ਕਿ ਉਹਨੂੰ ਕੀ ਹੋ ਗਿਆ, ਸਾਡੇ ਕੋਲ ਪੈਸੇ ਹੀ ਮੰਗੀ ਜਾਂਦੀ ਹੈ।
ਤੁਸੀਂ ਰੌਲਾ ਪਾਈ ਜਾਂਦੇ, ਚੱਲ ਉਹ ਗੁੱਸੇ ਹੋ ਕੇ ਚਲ ਗਈ, ਉਹਨੇ ਤੇ ਫੇਰ ਮੰਨ ਜਾਣਾ ਵਾ। ਉਹ ਤੇ ਨਿਆਣੀ ਉਦਾਂ ਹੀ ਚੱਲ ਕਹਿ ਗਈ, ਜਿੱਦਾਂ ਉਹਦੇ ਹੁਣ ਬੰਦੇ ਨੇ ਕਹਿਤਾ ਉਹਨੂੰ ਉਦਾਂ ਮੰਨਣੀ ਪਈ, ਉਦਾਂ ਹੀ ਉਹਨੇ ਆਣ ਕੇ ਮੰਗ ਲਏ ਆ।
ਤੇ ਫਿਰ ਐਡੇ ਭੁੜਕ ਦਿੰਦੇ ਹੋ, ਪਾਰ ਵੀ ਨਹੀਂ ਹੋਣਾ ਚਾਹੀਦਾ ਧੀ ਪੁੱਤ ਨੂੰ।
ਕੋਈ ਨਹੀਂ, ਮੈਂ ਮਨਾ ਲੂੰਗੀ ਆਪੇ ਉਹਨੂੰ ਮਨਾ ਲੂੰਗੀ ਮੈਂ, ਕੋਈ ਗੱਲ ਨਹੀਂ।
ਉਹ ਸੋਚੇ ਨਾ
ਤੁਸੀਂ ਆਪਣਾ
ਵੀ ਸਾਡਾ ਵੀਰ ਹੋਣੀ, ਸਾਡਾ ਮੇਰਾ ਡੈਡੀ ਹੁਣ ਕੋਠੀ ਲੱਗੇ ਪਾਉਣ ਤੇ ਕੋਈ ਨਹੀਂ, ਮੈਂ ਠਹਿਰ ਕੇ ਲੈ ਲੂੰਗੀ। ਉਹ ਵੀ ਗੱਲ 'ਚ ਗੂਠ ਆਉਂਦੇ ਵੇਣ ਡਈ।
ਕੋਈ ਨਹੀਂ, ਤੁਸੀਂ ਜਾਓ ਜਾਓ ਤੁਸੀਂ।
ਲੋਕਾਂ ਨੇ ਤੇ ਵੇਖ ਵੇਖ ਕੇ ਖੁਸ਼ ਹੋਣਾ ਨਾ, ਲੈ ਬੜੀ ਭੁੜਕਦੇ ਫਿਰਦੇ ਸੀਗੇ, ਸਾਨੂੰ ਨਕਸ਼ਾ ਦਿਓ, ਸਾਨੂੰ ਨਕਸ਼ਾ ਦਿਓ। ਉਹਨਾਂ ਨੂੰ ਤੁਸੀਂ ਤੇ ਕਰਦੇ ਸੀਗੇ ਉਹਨਾਂ ਦੇ ਨਕਸ਼ਾ, ਮੈਂ ਤੇ ਉਹਦੇ ਕੋਲ ਤਾਂ ਨਾ ਲਿਆ ਵੀ ਅਸੀਂ ਉਹਨਾਂ ਦੇ ਬਰਾਬਰ ਦੀ ਪਾ ਲੈਣੀ ਆ।
ਕਿਹਨੇ ਨੇ, ਪਿੰਦਰ ਕੇ?
ਆਹੋ।
ਹੁਣ ਫੇਰ ਭਾਵੇਂ ਕੰਧੀ ਬਰੂਹੀ ਲੱਗੀ ਹੋਵੇ ਕਿਤੇ। ਇੱਕ ਤੇ ਇਹ ਨਹੀਂ ਸਾਨੂੰ ਪਾਸਾ ਥੱਲਣ ਦਿੰਦੀ ਕਿਸੇ ਪਾਸੇ।
ਉਹ ਤੇ ਭੁੜਕ ਉਸੇ ਵੇਲੇ ਹੀ ਆ ਜਾਂਦੀ ਭੁੜਕ ਕੇ, ਜਦੋਂ ਕੋਈ ਨਾ ਕੋਈ ਆ ਜਾਂਦਾ ਉਦੋਂ ਹੀ।
ਤੇ ਡੈਡੀ ਜੀ, ਜਿੰਨੇ ਅਗਲੀ ਨੇ ਵਿਹਲੀ ਆ ਤੇ ਕੰਮ ਕਰਕੇ ਤੇ ਆਂਢ ਗੁਆਂਢ ਦੀਆਂ ਹੀ ਇਹਨੇ ਵੀ ਸੁਣਨੀਆਂ ਵਾ।
ਹੁਣ ਇੰਨੇ ਧੱਪ ਨਾ ਗਈ, ਘਰ ਪਹੁੰਚ ਗਈ ਹੋਊਗੀ ਕੁੜੀ, ਪੁੱਛਣਾ ਹੀ ਫੋਨ ਕਰਕੇ ਵੀ।
ਤੇ ਮੰਮੀ, ਇਹਨੇ ਫੋਨ ਚੁੱਕਣਾ ਸਾਡਾ? ਐਵੇਂ ਉੱਥੇ ਵੀ ਰੌਲਾ ਪਾਵਾਂਗੇ ਆਪਾਂ।
ਅਜੇ ਜਾਣ ਹੀ ਡਈ ਹੋਣੀ, ਉਹਨੇ ਰੱਖਿਆ ਹੋਣਾ ਸਕੂਟਰੀ 'ਚ, ਕੋਈ ਨਹੀਂ ਹੋ ਜਾਂਦੀ ਹੈ। ਤੂੰ ਵੀ ਨਾ ਬੁਸਕੀ ਜਾ।
ਮੈਂ ਕਿਹਾ ਜਦੋਂ ਜਦੋਂ ਮਾਸੀ ਕਹਿੰਦੇ ਹੁੰਦੇ ਸੀ ਨਾ ਮੋਟੀ ਮੱਤ ਦੀ, ਅਸੀਂ ਬੜਾ ਸਾਨੂੰ ਆਪ ਬੜਾ ਲੱਗਦਾ ਹੁੰਦਾ ਸੀਗਾ ਵੀ ਹਾਨਾ ਤੇ ਇੰਨੀ ਚੰਗੀ ਆ। ਆਏ ਇੱਥੋਂ ਹੀ ਫਿਰ ਪਤਾ ਲੱਗਣ ਡਿਆ ਵਾ ਨਾ, ਜਿਹੜੀ ਝੱਟ ਉਹਨੇ ਭਰਾ ਦਾ ਵੀ ਨਾ ਸੋਚਿਆ।
ਹੁਣ ਬੁਸ਼ਕੀ ਨਾ ਜਾ, ਜੇ ਜਾਣਾ ਨਕਸ਼ਾ ਬਣਾਉਣ ਤੇ ਚੱਲ ਚੱਲੀਏ ਮਨਪ੍ਰੀਤ ਫਿਰ।
ਡੈਡੀ ਜੀ ਰਹਿਣ ਦੋ, ਹੁਣੇ ਨਕਸ਼ਾ ਬਣਾ ਕੇ ਕਰਨਾ। ਮੈਂ ਕਿਹਾ ਮਨਜੋਤ ਨਾਲ ਤੁਸੀਂ ਗੱਲ ਕਰੋ ਤੇ ਉਹਨੂੰ ਪੁੱਛੋ ਵੀ ਕੀ ਕਰਨਾ ਜੇ ਹੁਣ, ਵੀ ਕਿੰਨੇ ਦੇਣੇ ਆ ਤੇ ਕੀ ਕਰਨਾ ਵਾ।
ਮਨਜੋਤ ਨੇ ਕੀ ਆਖਣਾ ਪੁੱਤ, ਜਿਹੜੇ ਕੰਮ ਤੁਰੇ ਆ ਨਾ ਤੁਸੀਂ ਉਹ ਜਾਓ। ਮਾਂ ਮੇਰੇ ਬੁਸਕਣ ਨੂੰ ਕੀ ਆਖਣਾ, ਜਦੋਂ ਮੇਰੀ ਧੀ ਇਦਾਂ ਗਈ ਮੇਰਾ ਮਨ ਚੱਲ ਹੋ ਗਿਆ ਹੋਰ ਤਰ੍ਹਾਂ ਦਾ, ਕੋਈ ਗੱਲ ਨਹੀਂ।
ਮੰਮੀ ਮਨ ਤੇ ਚਲੋ ਸਾਡਾ ਵੀ ਇਦਾਂ ਦਾ ਹੀ ਆ ਹੁਣ, ਚੰਗਾ ਲੱਗਣਾ।
ਨਕਸ਼ਾ ਬਣਿਆ ਹੋਊਗਾ ਨਾ ਤੇ ਸ਼ੁਰੂਆਤ ਹੋ ਜਾਊਗੀ ਪੁੱਤ, ਨੀਆਂ ਹੀ ਭਰੀਆਂ ਜਾਣਗੀਆਂ, ਮੁੜ ਕੇ ਨੀਆਂ ਹੋ ਕੇ ਮੁੜ ਕੇ ਮਿੱਟੀ ਪੈਂਦੀ ਕਿੰਨਾ ਕਿੰਨਾ ਚਿਰ, ਮਹੀਨਾ ਡੇਢ ਤੇ ਇਦਾਂ ਹੀ ਲੰਘ ਜਾਂਦਾ।
ਆ ਮੰਮੀ ਵੀ ਹੱਦ ਹੀ ਕਰਦੇ ਆ ਵੀ ਉੱਥੇ ਮੈਂ ਕਹਿਣ ਡਈ ਆ ਵੀ ਨਕਸ਼ਾ ਇਕੱਠਾ ਬਣਾਉਨੇ ਆ ਡਬਲ ਸਟੋਰੀ ਦਾ, ਅੱਜ ਕੱਲ ਇਦਾਂ ਹੀ ਆ।
ਤੇ ਡਬਲ ਦਾ ਹੀ ਪੁੱਤ ਬਣਾ ਲਿਆਓ।
ਜਿਹੜੇ ਹਿਸਾਬ ਨਾਲ ਤੇ ਦੀਦੀ ਪੈਸੇ ਮੰਗਣ ਡਈ, ਮੈਨੂੰ ਤਾਂ ਲੱਗਦਾ ਲੈਂਟਰ ਨਹੀਂ ਪੈਣਾ।
ਵੇਖ ਲੋ ਕੀ ਕਰਦੀ ਕੁੜੀ।
ਖਰਚੇ ਥੋੜੇ ਆ, ਚਗਾਠਾਂ ਬਣਨੀਆਂ, ਸਾਰਾ ਕੁਝ ਬਹਾਨਾ।
ਉਹ ਸੱਚ ਹੀ ਕਹਿਣ ਡਈ, ਕੁੜੀ ਕੀ ਕਰਦੀ ਆ?
ਤੂੰ ਮਨਜੋਤ ਨੂੰ ਸਾਰੀਆਂ ਗੱਲਾਂ ਨਾ ਪੁੱਤ ਦੱਸੀ, ਪਰਦਾ ਰੱਖੀਦਾ ਹੁੰਦਾ ਥੋੜਾ ਬਹੁਤਾ। ਮੈਂ ਤੈਨੂੰ ਅੱਗੇ ਵੀ ਦੱਸਿਆ ਵੀ ਉਹ ਨਿਆਣੀ ਸਿਆਣੀ ਆ।
ਤਾਂ ਹੀ ਮੈਂ ਕਹਿਣ ਡਈ ਆ ਵੀ ਮੈਂ ਨਹੀਂ ਗੱਲ ਕਰਨੀ,
ਨਹੀਂ ਨਹੀਂ, ਪੜਦਾ ਉੱਥੇ ਕਾਹਦਾ ਰੱਖਣਾ?
ਜਿਹਨੇ ਦੇਣੇ ਆ ਤੇ
ਦੇਣੇ ਤੇ ਉਨੇ ਹੀ ਆ, ਅਸੀਂ ਇੱਥੇ ਹੱਡ ਵੱਢ ਦੇਣੇ ਆਪਣੇ।
ਮੈਂ ਆਖਿਆ ਨਾ ਮੈਂ ਆਪੇ ਗੱਲ ਕਰ ਲੂੰ ਸੰਦੀਪ ਨਾਲ, ਮੈਂ ਨਾ ਉਹ ਤੇ ਆਪਾਂ ਜਾਂਦੇ ਆ ਉੱਥੇ ਸੰਦੀਪ ਕੋ ਜਾਂਦੇ, ਉਹਦੇ ਨਾਲ ਮੈਂ ਆਪੇ ਕਿਸੇ ਹਿਸਾਬ ਨਾਲ ਕਰ ਲੂੰ ਗੱਲ। ਪਹਿਲਾਂ ਮੈਂ ਫੋਨ ਤੇ ਕਰੂੰਗੀ, ਮੁੜ ਕੇ ਅਸੀਂ ਉੱਥੇ ਜਾਂਦੇ ਆ, ਕਰ ਆਉਂਦੇ ਆ ਗੱਲ। ਨਹੀਂ ਮੰਗਦੀ ਪੈਸੇ, ਕੋਈ ਨਹੀਂ ਹੋਣ ਲੱਗਾ। ਮੇਰੀ ਵੀ ਧੀ, ਮੈਨੂੰ ਸਾਰਾ ਪਤਾ ਵਾ ਉਹਦਾ ਵੀ ਕਿੱਦਾਂ ਦਾ ਸੁਭਾਅ ਵਾ।
ਇੱਥੇ ਵੇਲਾ ਕਿੱਦਾਂ ਬੋਲੀ ਗਈ ਤੁਸੀਂ।
ਏਦਾਂ ਹੀ ਹੁੰਦਾ ਵਾ। ਹੁਣ ਮੈਂ ਆਪਣੇ ਪੇਕਿਆਂ ਕੋਲ ਲੈਣੇ ਹੁਣ ਤੇ ਮੈਨੂੰ ਕੋਈ ਨਾ ਪੱਲਾ ਫੜਾਵੇ ਤੇ ਮੈਂ ਵੀ ਏਦਾਂ ਹੀ ਭੱਜਣਾ ਵਾ, ਇਹ ਨੀ ਗੱਲ ਹੈਗੀ।
ਇਹੋ ਥੋੜਾ ਸੋਚੀਦਾ ਨਾ ਵੀ ਲੈ ਵੀ ਸਾਡੇ ਆਪਣੇ ਨੂੰ ਦਿੱਤੇ, ਅਸੀਂ ਕਿਹੜੇ ਬਗਾਨੇ ਨੂੰ ਦਿੱਤੇ ਆ?
ਕੋਈ ਗੱਲ ਨੀ, ਕੁਛ ਨੀ ਹੁੰਦਾ।
ਦਿੱਤੇ ਜਾਣਗੇ, ਲੈ ਵੀ ਉਹ ਦੇ ਦੇਣਗੇ।
ਨਾਲੇ ਆਪਾਂ ਮੁੱਕਰਨ ਹੀ ਨਹੀਂ ਡਏ।
ਪਰ ਫਰਕ ਵੀ ਕੀ ਛੱਡਿਆ, ਫਰਕ ਵੀ ਕੀ ਛੱਡਿਆ ਮਨਪ੍ਰੀਤ, ਉਹਨੇ ਸਾਰਾ ਘਰ ਆਪਣਾ ਧੋ ਕੇ ਪਾਤਾ ਇੱਕ ਹਿਸਾਬ ਦਾ। ਅਸੀਂ ਨਹੀਂ ਮੁੱਕਣ ਡੇ, ਮੈਂ ਤੈਨੂੰ ਕਿਹਾ ਵਾ ਨਾ ਵੀ ਆਪਾਂ ਜਾਂਦੇ ਆ।
ਮੰਮੀ ਗਰੀਬੀ ਗਰੀਬੀ ਚੰਦਰੀ ਨੇ ਆਹ ਕੁਛ ਕੀਤਾ, ਨਹੀਂ ਤੇ ਧੀਆਂ ਦਾ ਲੈ ਕੇ ਖਾਣ ਨੂੰ ਕਿਹੜਾ ਜੀ ਕਰਦਾ ਵਾ। ਅੱਜ ਵੀ ਤੇ ਮਨਜੋਤ ਉੱਥੇ ਕਮਾਈ ਕਰਨ ਹੀ ਡਏ ਆ।
ਪੁੱਤ ਮੇਰੇ ਪੁੱਤ ਦਾ ਚੰਗਾ ਕੰਮ ਹੋਰ ਜ਼ਿਆਦਾ ਬਣ ਗਿਆ ਨਾ, ਅਸੀਂ ਤੇ ਸੰਦੀਪ ਨੂੰ ਸੋਨੇ 'ਚ ਤੋਲ ਦੇਣਾ ਵਾ, ਸੋਨੇ 'ਚ ਮੜਾ ਦੇਣਾ ਵਾ।
ਤੇ ਪਰ ਮੰਮੀ ਉਹਦੇ ਵਾਸਤੇ ਵੀ ਸਬਰ ਚਾਹੀਦਾ ਵਾ ਨਾ।
ਸਾਡੀ ਵੀ ਇੱਕ ਧੀ ਆ। ਕਰੂਗੀ ਸਬਰ ਪੁੱਤ, ਜਦੋਂ ਮੈਂ ਕਹਿਣ ਡਈ ਕਰੂਗੀ, ਮੇਰੀ ਧੀ ਆ, ਮੈਨੂੰ ਸਾਰਾ ਪਤਾ। ਮੈਂ ਮੁੜ ਮੁੜ ਉਹ ਗੱਲਾਂ ਮੇਰੇ ਕੋਲ ਕਿਉਂ ਘੁਮਾਉਣੀ ਆ ਤੂੰ? ਤੁਸੀਂ ਜਾਓ ਵਾਗਰੂ ਆ ਕੇ ਜਾਓ, ਨਕਸ਼ਾ ਬਣਾ ਕੇ ਲਿਆਓ ਤੁਸੀਂ, ਜਾਓ ਉੱਠੋ।
ਕੋਈ ਨੀ ਮੰਮੀ, ਹੁਣ ਚੱਲਾਂਗੇ ਕੱਲ ਨੂੰ ਜਾਂ ਪਰਸੋਂ ਨੂੰ ਵੇਖ ਲਾਂਗੇ, ਪਹਿਲਾਂ ਇੱਧਰ ਦਾ ਨਿਪਟਾ ਲਈਏ ਨਾ। ਹੁਣ ਤੁਸੀਂ ਜਾ ਕੇ ਪਹਿਲਾਂ ਨਾ ਦੀਦੀ ਕੋ ਤੇ ਉਹਨੂੰ ਮਨ ਮਨੌਤੀ ਉਹਦੀ ਕਰ ਲਓ ਵੀ ਕੀ ਕਹਿੰਦੀ ਆ ਹਨਾ, ਕਿੰਨੇ ਤੇ ਉਹ ਤੁਲਦੀ ਆ, ਕਿੰਨੇ ਤੇ ਨਹੀਂ ਤੁਲਦੀ। ਉਹ ਤੋਂ ਬਾਅਦ ਆ ਫੇਰ ਆਪਾਂ ਵੇਖਾਂਗੇ ਨਕਸ਼ੇ ਦਾ।
ਚੱਲ ਠੀਕ ਆ ਫਿਰ, ਮੈਂ ਤੇ ਤੇਰਾ ਡੈਡੀ ਸਵੇਰੇ ਜਾਵਾਂਗੇ।
ਆਹੋ।
ਕਿ ਅੱਜ ਹੀ ਜਾਈਏ ਹੁਣ, ਤੂੰ ਦੱਸ ਦੇ ਕਿੱਦਾਂ ਕਰਨੀ ਆ।
ਨਹੀਂ ਹੁਣ ਅੱਜ ਤੇ ਹੁਣ ਜਾ ਕੇ ਤੇ ਆਹੋ, ਤੇ ਉਹਦੀ ਸੱਸ ਨੂੰ ਪਤਾ ਲੱਗ ਜਾਣਾ, ਗੱਲਾਂ ਕਰਵਾਉਣੀਆਂ ਜੀ।
ਅਜੇ ਤਾਂ ਜਾ ਕੇ ਨੀ ਵੜੀ ਉਹ। ਆਹੋ, ਅਗਲੇ ਆਖਣਾ ਗਾੜੀ ਗਾੜੀ ਇਹ ਤੇ ਮਗਰ ਮਗਰ ਉਹ ਆ, ਘਰੇ ਕੀ ਹੋ ਗਿਆ ਉੱਥੇ।
ਆਹੋ, ਇਹ ਤੇ ਫਿਰ ਉਹੀ ਆਪ ਹੀ ਦੱਸਣ ਵਾਲਾ ਕੰਮ ਹੋ ਜਾਣਾ ਵਾ ਵੀ ਲੜਾਈ ਹੋਈ ਆ।
ਚੱਲ ਕੋਈ ਨੀ, ਫਿਰ ਸਵੇਰੇ ਜਾਇਓ,
ਜਿੱਦਾਂ ਮਰਜ਼ੀ ਆ ਸੱਸ ਦਾ ਤੇ ਅਗਲੀ ਨੇ ਮਿਹਣੇ ਮਾਰਨ ਲੱਗਿਆ ਫੱਕਾ ਨੀ ਛੱਡਣਾ।
ਸਵੇਰੇ ਜਾਵਾਂਗੇ ਆਪਾਂ ਉਸ ਹਿਸਾਬ ਨਾਲ। ਉਹਨੇ ਮੰਨ ਜਾਣਾ ਮਨਪ੍ਰੀਤ, ਉਹਨੇ ਕੁਛ ਨੀ ਆਖਣਾ।
ਮੰਨ ਤੇ ਜਾਣਾ ਹੀ ਆ, ਬਸ ਆਹੋ ਹੀ ਜਿਹੜਾ ਵੀ ਹੋ ਗਈ ਖੱਜਲ ਖਰਾਬੀ ਕਿ ਹੋਰ ਕੀ।
ਤਾਈ ਤੁਰੀ ਜਾਂਦੀ ਆ। ਤਾਈ ਕਿੱਧਰ ਤੋਂ ਆਉਣ ਡਈ ਤੁਰੀ?
ਮੈਂ ਪੁੱਤ ਪਿੰਡ ਗਈ ਸੀਗੀ, ਕੰਮ ਹੀ ਮੈਨੂੰ।
ਪਿੰਡ ਤੁਰ ਗਈ?
ਆਹੋ, ਫਿਰ ਮੈਂ ਸੰਦੀਪ, ਕੁੜੀਆਂ ਤੇ ਮੈਨੂੰ ਆਂਦੀਆਂ ਸੀ ਸੰਦੀਪ ਹੋਣੀ ਵੀ ਮੰਮੀ ਨਾਲ ਚੱਲ ਜਾਂਦੀਆਂ।
ਤੇ ਲੈ ਆਂਦੀ ਸਕੂਟਰੀ ਤੇ ਉਹਨਾਂ ਨੂੰ।
ਤੇ ਮੈਂ ਆਖਿਆ ਨਹੀਂ, ਨਾਲੇ ਮੇਰਾ ਸੈਰ ਹੋ ਜੂਗੀ ਤੇ ਨਾਲੇ ਮੈਂ ਹੋ ਆਉਣੀ ਆ। ਚੱਲ ਗਈ ਤੇ ਸੀਗੇ ਸੀਗੇ ਆ ਗਈ ਆ।
ਠੀਕ ਆ।
ਹਾਂ।
ਤੇ ਚਲੋ ਆ ਜਾਓ ਫਿਰ ਘਰ ਨੂੰ, ਚਾਹ ਬਣਾ ਲਈਏ।
ਨਹੀਂ ਨਹੀਂ, ਚਾਹ ਨਹੀਂ ਹੁਣ ਮੈਂ ਪੀਣੀ। ਚਾਹ ਤਾਂ ਉਤਰਾ ਮੈਂ ਦੋਵਾਂ ਕੁ ਥਾਵਾਂ ਤੋਂ ਪੀ ਲਈ ਸੀਗੀ।
ਅੱਛਾ ਅੱਛਾ।
ਤੇ ਕਿੰਨੀ ਚਿਰੀ ਪਿੰਡ ਗਈ ਤੇ ਸਾਰੀਆਂ ਆਵਾਜ਼ਾਂ ਮਾਰਨ ਮੈਨੂੰ, ਤੇ ਇੱਕ ਘਰੋਂ ਤੇ ਗਈ ਜਿੱਥੇ ਉੱਥੋਂ ਪੀਤੀ ਤੇ ਦੂਜੀ ਫੇਰ ਮੈਨੂੰ ਬਾਹੋਂ ਫੜ ਕੇ ਲੈ ਗਈ।
ਤਾਈ ਤੇਰੀ ਸਹੇਲੀਆਂ ਬੜੀਆਂ ਵਾ ਤੇ।
ਤੇ ਫੇਰ ਏਦਾਂ ਹੀ ਆ ਨਾ। ਨਹੀਂ, ਹੁਣ ਚਾਹ ਨਹੀਂ ਪੀਣੀ। ਹੁਣ ਮੈਂ ਨਾ ਸੰਦੀਪ ਨੂੰ ਆਖੂੰਗੀ ਵੀ ਚੱਲ ਕੱਪ ਚਾਹ ਬਣਾ ਲਾ, ਹੁਣ ਤੁਹਾਡੇ ਵੱਲ ਬਹਿ ਗਈ ਤੇ ਫੇਰ ਟਾਈਮ ਲੱਗ ਜਾਣਾ।
ਚੱਲ ਇਹ ਤੇ ਗੱਲ ਹੈਗੀ, ਨਹੀਂ ਮੈਂ ਤਾਂ ਕਿਹਾ ਆ ਜਾ।
ਨਹੀਂ ਨਹੀਂ ਨਹੀਂ।
ਇਸੇ ਬਹਾਨੇ ਮੈਂ ਵੀ ਪੀ ਲੂੰਗਾ।
ਕੋਈ ਨਹੀਂ ਪੁੱਤ।
ਚੱਲ ਠੀਕ ਹੈ ਤਾਈ।
ਘਰੋਂ ਹੀ ਜਾ ਕੇ ਪੀਨੀ ਆ, ਵੇਹਨੀ ਆ ਘਰ ਕੀ ਕਰਦੀਆਂ ਕੁੜੀਆਂ।
ਦੀਦੀ ਲੈ ਜਾਓ ਤੇ ਪਰ ਸਾਂਭ ਨਾ ਵਰਤਿਓ ਚੰਗਾ।
ਠੀਕ ਆ ਦੀਦੀ।
ਆਹੋ, ਚੱਲ ਸਮਰੀਤ ਤੇ ਹੁਣ ਵੱਡੀ ਹੋ ਗਈ ਆ ਤੇ ਮੰਮੀ ਕਹਿੰਦੀ ਚੱਲ ਸੰਦੀਪ ਉਹਨਾਂ ਦੇ ਕੰਮ ਗਾਂਹ ਨਿਆਣੇ ਦੇ ਆ ਜਾਏਗੀ।
ਠੀਕ ਆ। ਉਹ ਮੇਰੀ ਭੈਣ ਆਉਣ ਲੱਗੀ ਸੀ ਤੇ ਉਹਦਾ ਮੁੰਡਾ ਜਿੱਦ ਕਰਨ ਡਿਆ ਸੀ ਵੀ ਮੈਂ ਨਹੀਂ ਜਾਣਾ ਉੱਥੇ ਤੇ ਕੋਈ ਖਿਡੌਣਾ ਹੈ ਨਹੀਂ ਆ। ਤੇ ਮੈਂ ਕਿਹਾ ਚੱਲ ਆ ਤੁਹਾਡੀ ਸਮਰੀਤ ਵੱਡੀ ਹੋ ਗਈ ਵੈਸੇ ਵੀ, ਤੇ ਮੈਂ ਕਿਹਾ ਚੱਲ ਆ ਉਹਨੂੰ ਦੇ ਦੇ, ਆਪੇ ਖੇਡ ਲੂਗਾ ਨਿਆਣਾ ਸਾਡਾ।
ਆਹੋ ਚੱਲ।
ਇਹ ਕਿੱਧਰ ਖੜਨ ਲੱਗੀ ਆ?
ਤਾਈ ਘਰ ਨੂੰ।
ਕੀ ਕਰਨ ਨੂੰ?
ਉਹ ਮੇਰੀ ਭੈਣ ਦਾ ਮੁੰਡੇ ਨੇ ਆਉਣਾ ਸੀ। ਤੇ ਮੈਂ ਕਿਹਾ ਚੱਲ ਮੈਂ ਲੈ ਜਾਣੀ, ਆਪੇ ਖੇਡ ਲੂਗਾ ਉਹ।
ਤੇ ਇਹ ਚੀਜ਼ਾਂ ਐਵੇਂ ਥੋੜੀਆਂ ਆ ਜਾਂਦੀਆਂ ਵਾ।
ਹਾਏ ਹਾਏ ਤਾਈ, ਐਵੇਂ ਤੇ ਨਹੀਂ ਆਉਂਦੀਆਂ। ਤੇ ਇੱਥੇ ਖਲੋਤਾ ਕੀ ਕਰਨ ਡਿਆ ਤੁਹਾਡੇ ਘਰੇ? ਮੈਂ ਲੈ ਜਾਊਂਗੀ, ਖੇਡ ਲੂਗਾ ਨਿਆਣਾ, ਫਿਰ ਤੁਹਾਡੇ ਘਰ ਦੇ ਆਊ, ਦੇ ਜੂੰਗੀ।
ਨਾ ਗਾੜੀ ਮੁੜ ਕੇ ਸਾਡੇ ਘਰ ਨਿਆਣੇ ਹੋਣਗੇ ਤੇ ਆਪੇ ਖੇਡਣਗੇ ਕਿ।
ਹਾਏ ਹਾਏ ਤਾਈ, ਮੈਂ ਤੇ ਉਹ ਗੱਲ ਸਮਝਦੀ ਤੇਰੀ, ਪਰ ਮੈਂ ਤਾਂ ਆਖਿਆ ਵੀ ਚੱਲ ਖੇਡ ਖੂਡ ਲਊਗਾ ਨਿਆਣਾ ਸਾਡਾ ਤੇ ਦੇ ਜੂੰਗੀ।
ਇਹ ਨਾ ਹੋਵੇ ਵੀ ਤੋੜ ਕੇ ਸਾਡੇ ਹੱਥ ਫੜਾਵੇਂ।
ਵੈਸੇ ਵੀ ਤਾਈ, ਕਿਸੇ ਦੇ ਘਰ, ਤੁਹਾਡੇ ਘਰ ਕਿਹੜਾ ਨਿਆਣਾ ਹਲੇ ਕੋਈ ਹੈਗਾ?
ਐ ਤੇ ਨਿਆਣਾ ਹੈ ਨੀਗਾ ਤੇ ਨਿਆਣਾ ਸਾਡੇ ਘਰ ਹੋਣਾ ਨਹੀਂ ਮੁੜ ਕੇ।
ਹਾਏ ਤਾਈ, ਜਦੋਂ ਹੋਊਗਾ ਨਵਾਂ ਨਾ ਹੋਊਗਾ ਤੁਹਾਡੇ ਕੋਲ।
ਨਵੀਆਂ ਚੀਜ਼ਾਂ ਧੀਏ ਐਵੇਂ ਨਹੀਂ ਆ ਜਾਂਦੀਆਂ ਵੀ ਐਵੇਂ ਆ ਜਾਂਦੀਆਂ ਵਾ।
ਸਾਡੇ ਕੋਲ ਤਾਈ ਪੈਸੇ ਦੀ ਕਮੀ ਨਹੀਂ ਆ, ਨਾਲੇ ਅਸੀਂ ਕਿਹੜੇ ਲਿਆ ਨਹੀਂ ਸਕਦੇ।
ਤੇ ਫਿਰ ਲਿਆਂਦਾ ਨਹੀਂ?
ਤੇ ਲੈ ਆਵਾਂਗੇ, ਹਲੇ ਸਾਡਾ ਕੋਈ ਨਿਆਣਾ ਹੀ ਨਹੀਂ ਹੈਗਾ।
ਤੇ ਤੁਹਾਨੂੰ ਪਤਾ ਸਾਡੇ ਘਰ ਪ੍ਰਾਹੁਣੇ ਆਉਂਦੇ ਆ ਤੇ ਪ੍ਰਾਹੁਣੇ ਖੇਡਦੇ ਆ, ਕਿਸੇ ਦੇ ਘਰ ਜੇ ਮੰਗਣ ਤੁਰ ਪੈਂਦੀਆਂ ਹੀ ਤੁਸੀਂ।
ਹਾਏ ਹਾਏ, ਜੇ ਸਾਡੇ ਘਰ ਨਿਆਣਾ ਹੋਵੇ ਤਾਂ ਅਸੀਂ ਤੇ 36 ਚੀਜ਼ਾਂ ਲਿਆ ਦਈਏ ਏਦਾਂ ਦੀ। ਤੇ ਜਦੋਂ ਮਹਾਰਾਜ ਨੇ ਹਲੇ ਤੱਕ ਦਿੱਤਾ ਹੀ ਨਹੀਂ ਕੋਈ ਤੇ ਅਸੀਂ ਕਿੱਥੋਂ ਲੈ ਆਉਣੇ ਹਲੇ? ਨਾਲੇ ਹਨਾ ਦੀਦੀ, ਜਦੋਂ ਨਿਆਣਾ ਉਦੋਂ ਲਿਆ ਵੀ ਦਵਾਂਗੇ ਅਸੀਂ ਆਪਣੇ ਨਿਆਣੇ ਨੂੰ।
ਲੈ ਜਾਵੀਂ, ਪੱਕੀ ਬੜੀ ਓਦਾਂ ਤੇ ਪਰ ਨਾ ਤੋੜ ਨਾ ਦੇਵੇ ਮੁੰਡਾ।
ਹਾਏ ਹਾਏ, ਨਿਆਣੇ ਨੇ ਤੋੜ ਕਿੱਦਾਂ ਦੇਣਾ ਵਾ? ਨਿੱਕਾ ਜਿਹਾ ਤੇ ਉਹ ਹੈਗਾ ਵਾ।
ਭਾਵੇਂ ਨਿੱਕਾ ਜਿਹਾ ਹੀ ਆ, ਕਿਤੇ ਐਵੇਂ ਹੀ ਨਾ ਭਰਨ ਤੋੜ ਦੇ ਤੇ ਲੈ ਜਾ ਤੇ ਮੁੜ ਕੇ ਜਿਸ ਤਰ੍ਹਾਂ ਖੜਨ ਲੱਗੀ ਓਦਾਂ ਹੀ ਛੱਡ ਕੇ ਜਾਵੀਂ।
ਚੱਲ ਮਹਾਰਾਜ ਸਾਨੂੰ ਵੀ ਕਿਤੇ ਦੇਵੇ, ਸਾਨੂੰ ਤੇ ਕਿਸੇ ਦੀ ਲੋੜ ਹੀ ਨਾ ਪਵੇ ਚੀਜ਼ਾਂ ਖੜਨ ਦੀ।
ਨਾਲੇ ਲੈਣ ਆਈ, ਨਾਲੇ ਤੂੰ ਗੱਲਾਂ ਬਣਾਈ ਜਾਂਦੀ।
ਚੱਲ ਮੰਮੀ, ਮੈਂ ਕਿਹਾ ਆ।
ਤੁਸੀਂ ਐਂ ਕੀ ਕਰਨਾ?
ਨਹੀਂ, ਲੈ ਜਾ, ਚੱਲ ਕੋਈ ਨਹੀਂ।
ਨਹੀਂ ਦੀਦੀ, ਮੈਂ ਕੀ ਕਰਨਾ?
ਲੈ ਜਾ।
ਨਹੀਂ, ਮੈਂ ਨਹੀਂ ਕਰਨਾ।
ਚੱਲ।
ਇਹਦੇ ਬੱਚੇ ਉੱਤੇ ਅੱਖਾਂ।
ਵੈਸੇ।
ਮੱਥੇ ਤੇ ਅੱਖਾਂ ਕਾਹਦੀਆਂ ਵਾ? ਤੈਨੂੰ ਤੇ ਮੈਂ ਆਖਣ ਡਈ ਵੀ ਲੈ ਜਾ ਤੇ ਤੋੜ ਨਾ ਦਵੇ।
ਆਂਢ ਗੁਆਂਢ ਦੀ ਲੋੜ ਤੇ ਵੈਸੇ ਪਈ ਰਹਿੰਦੀ ਹੈ, ਪਰ ਇਹ ਗੱਲ ਮੱਥੇ ਤੇ ਅੱਖਾਂ ਸੱਚੀ ਸਹੀ।
ਲੋੜ ਹੁੰਦੀ ਆ ਕਿ ਖਡਾਉਣਿਆਂ ਦੀ ਲੋੜ ਹੁੰਦੀ ਆ? ਚੱਲ ਚੁੱਕ ਕੇ ਰੱਖ ਅੰਦਰ।
ਤੁਸੀਂ ਵੀ ਨਾ ਆਂਢ ਗੁਆਂਢ ਨਾਲ ਮਿਲ ਕੇ ਨਹੀਂ ਰਹਿਣ ਦਿੰਦੇ।
ਨਹੀਂ ਮਿਲ ਕੇ ਤੇ ਪੁੱਤ ਮੈਂ ਕਿਹੜੀ ਮਾੜੀ ਗੱਲ ਉਹਨੂੰ ਆਖੀ ਵੀ ਤੋੜ ਨਾ ਦਵੇ, ਤੇ ਉਹ ਤੇ ਕਈ ਦੀਆਂ ਕਈ ਗੱਲਾਂ ਬਣਾਈ ਜਾਂਦੀ ਆ।
ਚੱਲ ਮੰਮੀ, ਜਿੱਦਾਂ ਦੇ ਸਾਡੇ ਨਿਆਣੇ ਉਦਾਂ ਦਾ ਉਹ ਨਿੱਕਾ ਜਿਹਾ ਆਣਾ ਸੀ, 2 ਦਿਨ ਉਹਨੇ ਰਹਿਣਾ ਸੀ, ਚਲੀ ਜਾਣਾ ਸੀ।
ਤੇ ਮੈਂ ਤਾਂ ਆਖਿਆ ਵੀ ਲੈ ਜਾ ਤੇ ਤੋੜ ਨਾ ਦਵੇ, ਮੈਂ ਕਿਹੜੀ ਉਹਨੂੰ ਗਾਲ ਕੱਢੀ ਆ?
ਚੱਲ 2 ਦਿਨ ਉਹਨੇ ਰਹਿਣਾ ਸੀ, ਚੱਲ ਜਾਣਾ ਸੀ, ਖੇਡ ਕੇ ਉਹਨਾਂ ਤੇ ਦੇ ਜਾਣਾ ਸੀ ਮੁੜ ਕੇ।
ਮਜਾਜ ਕਰਦੀ ਗਈ ਤੇ ਕਈ ਦੇ ਚੁੱਕ ਕੇ ਅੰਦਰ ਰੱਖ।
ਚੱਲ ਇੱਥੇ ਰੱਖ ਦਿੰਨੀ ਆ, ਬਾਅਦ ਚ ਅੰਦਰ ਰੱਖ ਲਾਂਗੀ।
ਰਾਣੀ, ਹਾਏ ਹਾਏ, ਇਹਨੂੰ ਤਾਂ ਖਨੀ ਲੋਕ ਲੱਗਾ ਵਾ।
ਤੇ ਮੰਮੀ, ਤੁਹਾਨੂੰ ਨਹੀਂ ਪਤਾ ਉਹ ਕਿੱਥੇ ਗਈ ਆ?
ਮੈਨੂੰ ਤਾਂ ਪਤਾ ਨਹੀਂ ਕਿਸ ਗੱਲ ਦਾ।
ਤੇ ਉਹ ਤੇ ਵਾਂਢੇ ਗਈ ਆ।
ਕਿੱਥੇ ਗਈ ਵਾਂਡੇ?
ਉਹ ਪੇਕੇ ਗਈ ਆ।
ਪੇਕੇ ਗਈ ਆ?
ਹਾਂਜੀ।
ਮੈਨੂੰ ਤਾਂ ਦੱਸ ਕੇ ਨਹੀਂ ਗਈ।
ਉਹ ਤੁਸੀਂ ਘਰ ਹੀ ਹੰਨੀ ਤੇ ਮਗਰੋਂ ਚਲ ਗਈ, ਫੋਨ ਆਇਆ ਸੀ ਉਹਨੂੰ।
ਇਹੋ ਹੀ ਉਹਦੀ ਮੱਤ ਮੋਟੀ ਆ। ਹੋਰ ਨੀ ਕੋਈ ਗੱਲ।
ਤੇ ਮੈਂ ਆਖਿਆ ਤੁਹਾਡੇ ਨਾਲ ਗੱਲ ਕੀਤੀ ਹੋਣੀ ਆ ਉਹਨੇ ਰਾਹ 'ਚ।
ਓਦਾਂ ਤੇ ਚੰਗੀ ਆ, ਇਹੋ ਹੀ ਇਹਦੀ ਮੱਤ ਮੋਟੀ ਆ ਵੀ ਜਿਹੜੀ ਮੈਨੂੰ ਡੀਕਦੀ ਨਹੀਂ, ਆਪੇ ਮੈਨੂੰ ਕਲਾ ਦਿੰਦੀ ਆ। ਤੇ ਗਈ ਤੇ ਮੈਂ ਕੰਮ ਹੈਗੀ।
ਮੈਨੂੰ ਕੀ ਪਤਾ, ਮੈਂ ਕਿਹਾ ਦੱਸ ਕੇ ਗਈ ਹੋਏ ਰਾਹ 'ਚ, ਕੀ ਪਤਾ ਮਿਲੀ ਹੋਏ ਤੁਹਾਨੂੰ।
ਨਾ, ਮੈਨੂੰ ਤੇ ਮਿਲੀ ਨੀ ਗੀ। ਤੇ ਗਈ ਕਿੱਥੇ ਆ?
ਕਹਿਣ ਡਈ ਮੇਰੇ ਪਿੰਡੋਂ ਫੋਨ ਆਣ ਡਿਆ ਤੇ ਮੈਂ ਚੱਲੀ ਆ।
ਫੋਨ ਦਾ ਉਹਨੂੰ ਬੜੀ ਕਾਹਲੀ ਹੁੰਦੀ ਆ ਤੇ ਉਹਨੂੰ ਸੱਸ ਮਾਂ ਨੂੰ ਡੀਕਣ ਦੀ ਕਾਹਲੀ ਨਹੀਂ ਧੀਏ।
ਚੱਲ ਆਂਦੀ ਆ ਤੇ ਤੁਸੀਂ ਗੱਲ ਕਰ ਲਿਓ ਕਿ ਮੈਨੂੰ ਉਡੀਕ ਕੇ ਜਾਇਆ ਕਰ।
ਗੱਲ ਉਹਦੇ ਨਾਲ ਕੀ ਕਰਨੀ ਆ, ਮੱਥਾ ਮਾਰੀ ਆ, ਹੋਰ ਕੀ ਆ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਕਿ ਮੰਮੀ ਆਂਦੀ ਆ ਤੇ ਚੱਲ ਪੁੱਛ ਲਈ ਚੱਲ ਜਾਣਾ, ਤੇ ਕਹਿੰਦੀ ਨਹੀਂ, ਮੈਨੂੰ ਫੋਨ ਆਇਆ ਤੇ ਮੈਂ ਹੁਣ ਚੱਲੀ ਆ।
ਇਹੋ ਤੇ ਮੋਟੀ ਮੱਤ ਦੀ ਆ, ਮੁੰਡਾ ਵੀ ਨਹੀਂ ਉਹਨੂੰ ਕੁਛ ਆਂਦਾ। ਜੇ ਮੈਂ ਆ ਮੁੰਡੇ ਨੂੰ ਆਨੀ ਆ ਤੇ ਮੁੰਡਾ ਵੀ ਨਹੀਂ ਮੇਰੀ ਸੁਣਦਾ। ਪਤਾ ਨਹੀਂ ਕੀ ਉਹਨੇ ਕਰ ਲਿਆ ਮੁੰਡੇ ਨੂੰ, ਸਮਝ ਨਹੀਂ ਮੈਨੂੰ ਧੀਏ ਲੱਗਦੀ ਕੋਈ।
ਚੱਲ ਪਤਾ ਨਹੀਂ, ਆਜੋ ਜੇ ਚਾਹ ਪਾਣੀ ਪੀਣਾ ਕੁਛ ਤੇ ਆਜੋ ਉੱਧਰ।
ਨਹੀਂ, ਚਾਹ ਤੇ ਮੈਂ ਦੋਵਾਂ ਥਾਵਾਂ ਤੋਂ ਪੀ ਆਈ ਆ। ਚਾਹ ਨਹੀਂ ਮੈਂ ਪੀਣੀ।
ਚੱਲ ਕੋਈ ਨਹੀਂ, ਬਹਿ ਜਾਓ ਫਿਰ, ਆਈ ਆਉਣ ਵਾਲੀ ਹੋਣੀ ਆ। ਤੇ ਲੋਕ ਲੱਗਾ, ਕੋਈ ਨਹੀਂ, ਆਜੋ ਉੱਧਰ ਹੀ ਫਿਰ।
ਲੋਕ ਲੱਗਾ ਵਾ ਤੇ ਚੱਲ ਉੱਥੇ ਮੈਂ ਘੜੀ ਬਾਹਰੇ ਬਹਿ ਜਾਂਦੀ ਆ।
ਚੱਲ ਵੇਖ ਲਓ ਫਿਰ।
ਪਤਾ ਨੀ ਕੀ ਇਹਦੀ ਕੁੜੀ ਦੀ ਮੱਤ ਨੂੰ ਹੋਇਆ ਵਾ। ਨਾ ਤੇ ਮੈਨੂੰ ਦੱਸਦੀ ਆ ਤੇ ਨਾ ਚੁੱਪ ਕਰਕੇ ਚੱਲ ਜਾਂਦੀ ਆ। ਫੋਨ ਆਇਆ ਵਾ, ਕੀ ਪਤਾ ਕਿੱਥੇ ਜਾਂਦੀ ਆ ਤੇ ਮੈਨੂੰ ਦੱਸਦੀ ਆ ਨੀ। ਕਦੀ ਕਿਸੇ ਨੂੰ ਚਾਬੀ ਫੜਾ ਜਾ, ਕਦੀ ਕੁਛ ਕਰ, ਕਦੀ ਕੁਛ। ਚੱਲ ਇੱਥੇ ਘੜੀ ਬਹਿ ਜਾਂਦੀ ਆ। ਓਏ।
ਉਦਾਂ ਨਾ ਮੈਨੂੰ ਕਿੰਨਾ ਮਾਣ ਸੀ ਆਪਣੇ ਪੇਕਿਆਂ ਤੇ ਵੀ ਚੱਲ ਜੇ ਮੈਂ ਉਹਨਾਂ ਦਾ ਔਖੇ ਟਾਈਮ ਤੇ ਸਾਥ ਦਿੱਤਾ ਤੇ ਉਹ ਵੀ ਮੇਰਾ ਦੇਣਗੇ, ਪਰ ਇਹ ਨਹੀਂ ਪਤਾ ਵੀ ਉਹਨਾਂ ਨੇ ਇਦਾਂ ਮੇਰੇ ਨਾਲ ਕਰਨਾ ਵਾ। ਹੁਣ ਮੰਮੀ ਹੁਣੀ ਵੀ ਸਾਰੇ ਘਰੇ ਹੋਣੇ, ਜੇ ਉਹਨੇ ਪੁੱਛਿਆ ਕਿੱਥੇ ਗਈ ਆ ਤੇ ਮੈਂ ਕੀ ਦੱਸਾਂਗੀ ਇਹਨਾਂ ਨੂੰ, ਕੀ ਇਹਨਾਂ ਨੂੰ ਜਵਾਬ ਦੇਵਾਂ ਮੈਂ? ਮੈਂ ਘਰ ਤੇ ਜਾਂਦੀ ਹਾਂ।
ਮੰਮੀ, ਕਿੰਨੀ ਠੰਡ ਹੋ ਗਈ ਆ ਤੇ ਤੁਸੀਂ ਇੱਥੇ ਹੀ ਲੰਮੇ ਪਏ ਹੋ।
ਕੋਈ ਨਹੀਂ ਪਤਾ ਠੰਡ ਕਾਦੀ ਆ।
ਕਿਉਂ, ਠੰਡ ਕਿਉਂ ਨਹੀਂ?
ਆਹ।
ਚਲੋ ਅੰਦਰ ਉੱਥੇ ਚੱਲੋ, ਬੈਠੋ ਜਾ ਕੇ।
ਕੋਈ ਨਹੀਂ, ਅੰਦਰ ਵੀ ਚੱਲ ਜਾਂਦੇ ਆ।
ਤੇ ਮੰਮੀ, ਮੇਰੀ ਇੱਕ ਗੱਲ ਦੱਸੋ ਮੈਨੂੰ ਵੀ ਉਹ ਵੀ ਤੁਹਾਡਾ ਪੁੱਤ ਉਹੋ ਜਿਹਾ ਹੀ ਆ ਤੇ ਉਧਰ ਆ ਜਾਓ ਤੁਸੀਂ।
ਪੁੱਤ, ਆਉਣ ਨੂੰ ਤੇ ਮੈਂ ਆ ਜਾ, ਮੈਂ ਤੇ ਆਨੀ ਵੀ ਇਹ ਇਕੱਲੀ ਆ ਤੇ ਚੱਲ ਮੈਂ ਇਹਦੇ ਲਾਗੇ ਪੈ ਜਾਨੀ ਆ, ਤੂੰ ਮੈਨੂੰ ਦੁੱਪਰਿਆਰੀ ਨਹੀਂ ਹੈਗੀ।
ਦੁੱਪੜਾਰੀ ਤੇ ਨਹੀਂ ਹੈਗੀ ਤੇ ਮੰਮੀ ਫਿਰ ਤੁਹਾਨੂੰ ਵੀ ਚਾਹੀਦਾ ਨਾ ਵੀ ਉਧਰ ਵੀ ਘੜੀ ਆ ਜਾਇਆ ਕਰੋ। ਜੇ ਉਹ ਨਹੀਂ ਘਰ ਹੈਗੀ, ਹੁਣ ਬੂਹਾ ਨਹੀਂ ਖੁੱਲਾ ਤੇ ਠੰਡ 'ਚ ਇੱਥੇ ਬੈਠੇ ਹੋ ਤੇ ਉਧਰ ਆ ਜਾਓ ਤੁਸੀਂ।
ਕੋਈ ਨਹੀਂ, ਅੱਜ ਆਉਂਦੀ ਆ ਤਾਂ ਉਹਦੇ ਨਾਲ ਗੱਲ ਕਰਦੀ ਆ ਮੈਂ। ਆ ਲੈਣ ਦੇ ਅੱਜ ਉਹਨੂੰ। ਬਿਨਾਂ ਦੱਸਿਆ ਜਿਹੜੀ ਇਹ ਮੈਨੂੰ ਜਾਂਦੀ ਆ ਨਾ, ਐਰਕਾਂ ਗੱਲ ਕੋਈ ਨਾ ਕੋਈ ਕਰੂੰਗੀ ਮੈਂ ਉਹਦੇ ਨਾਲ। ਵੇਹਨੀ ਭਲਾ ਕੀ ਕਰਦੀ ਆ।
ਚੱਲ ਵੇਖ ਲਿਓ ਪੁੱਛ ਕੇ ਕੀ ਕਹਿੰਦੀ ਆ ਜਦੋਂ ਆਏਗੀ। ਚੱਲ ਆ ਹੀ ਗਈ ਆ ਸੰਦੀਪ ਵੀ। ਆ ਗਈ ਸੰਦੀਪ?
ਹਾਂਜੀ, ਬੈਠੇ ਦੀਦੀ?
ਹਾਂਜੀ, ਬੈਠੇ ਆ।
ਤੂੰ ਮੈਨੂੰ ਇਹ ਦੱਸ ਵੀ ਤੈਨੂੰ ਕੋਈ ਅਕਲ ਨਹੀਂ ਹੈਗੀ?
ਕੀ ਹੋਇਆ ਮੰਮੀ?
ਵੀ ਜੇ ਆਪੇ ਤੂੰ ਮੈਨੂੰ ਘੱਲ ਲੈਨੀ ਆ, ਜੇ ਮੈਂ ਪਿੰਡ ਚਲੀ ਗਈ ਤੇ ਤੇਰਾ ਫਰਜ਼ ਨਹੀਂ ਸੀ ਮੈਨੂੰ ਦੱਸ ਕੇ ਜਾਣ ਦਾ? ਉੱਥੇ ਕਿਹੜਾ ਉਹ ਖੋਆ ਮਾਰਨਾ ਜਿਹੜੀ ਤੂੰ ਵਿੱਚ ਕੜਛੀ ਫੇਰਨੀ ਸੀ ਜਾ ਕੇ?
ਮੰਮੀ, ਉੱਥੇ ਕੰਮ ਹੀ ਜ਼ਰੂਰੀ ਤਾਂ ਹੀ ਮੈਨੂੰ ਜਾਣਾ ਪਿਆ।
ਕੰਮ ਜ਼ਰੂਰੀ, ਤੂੰ ਮੈਨੂੰ ਉਡੀਕ ਨਹੀਂ ਸੀ ਸਕਦੀ? ਐਡਾ ਤੇਰਾ ਜ਼ਰੂਰੀ ਕੰਮ ਹੁੰਦਾ ਵਾ, ਕਦੀ ਤੂੰ ਗਵਾਂਢੀਆਂ ਨੂੰ ਚਾਬੀ ਦੇ ਜਾ, ਹੁਣ ਤੂੰ ਲੌਕ ਲਾ ਗਈ ਤੇ ਮੈਂ ਅੰਦਰ ਬਹਿਣਾ ਹੈਗਾ ਤੇ ਮੈਂ ਕਿੱਥੇ ਬਹਿੰਦੀ? ਮੈਨੂੰ ਤਾਂ ਇੰਨਾ ਤਪ ਚੜਿਆ, ਮੈਂ ਇੱਥੇ ਬਹਿ ਗਈ। ਆ ਕੁੜੀ ਦੋ ਤਿੰਨ ਵਾਰ ਮੇਰੇ ਵੱਲ ਆਈ ਆ ਵੀ ਆ ਮੰਮੀ ਅੰਦਰ ਆ, ਮੰਮੀ ਅੰਦਰ। ਇੰਨਾ ਮੈਨੂੰ ਤੇਰੇ ਤੇ ਤਪ ਵਾ ਤੇ ਤੂੰ ਨਿਬੇੜ ਲਾ ਜਿਹੜੀ ਮੇਰੇ ਨਾਲ ਨਿਬੇੜਨੀ। ਜੇ ਮੈਂ ਨਹੀਂ ਨਾ ਤੈਨੂੰ ਚੰਗੀ ਲੱਗਦੀ ਤੇ ਮੈਂ ਇਹਨਾਂ ਵੱਲ ਚੱਲ ਜਾਂਦੀ।
ਮੈਂ ਕੋਈ ਗੱਲ ਕਰਨ ਡਈ ਆ ਮੰਮੀ? ਚੱਲ ਤੁਸੀਂ ਨਹੀਂ ਮੈਂ ਘਰ ਤੇ ਦੋ ਘੜੀ ਉੱਧਰ ਚੱਲ ਜਾਂਦੇ ਉਦਾਂ। ਮੈਨੂੰ ਵੀ ਉੱਥੇ ਕੰਮ ਹੀ ਤਾਂ ਹੀ ਮੈਨੂੰ ਜਾਣਾ ਪਿਆ।
ਮੈਨੂੰ ਉੱਥੇ ਰਾਹ 'ਚ ਜੋਬਨ ਟੱਕਰਿਆ, ਆਂਦਾ ਵਾ, ਤਾਈ ਆ ਜਾ ਚਾਹ ਪੀ ਕੇ ਜਾਵੀਂ। ਤੇ ਮੈਂ ਆਖਿਆ ਚੱਲ ਮੈਂ ਸੰਦੀਪ ਨੂੰ ਕੋਈ ਨਹੀਂ ਮੈਂ ਆਨੀ ਆ ਵੀ ਮੈਂ ਕੱਪ ਚਾਹ ਉੱਥੇ ਪੀ ਲੂੰ, ਇੱਥੇ ਬਹਿ ਗਈ ਤੇ ਫੇਰ ਮੈਨੂੰ ਟਾਈਮ ਲੱਗ ਜਾਣਾ, ਮੈਂ ਵੇਖਾਂ ਕੀ ਕਰਨ ਡਈ ਘਰ। ਤੇ ਤੂੰ ਮੇਰੇ ਆਉਂਦਿਆਂ ਨੂੰ ਘਰ ਹੀ ਹੈ ਨਾ। ਹੱਦ ਕੀਤੀ ਤੂੰ ਤੇ। ਤੈਨੂੰ ਕੋਈ ਮੱਤ ਨਹੀਂ ਦਿੰਦਾ ਵੀ ਘਰ ਸੱਸ ਮਾਂ ਨੂੰ ਪੁੱਛ ਕੇ ਘਰੋਂ ਜਾਈਦਾ ਵਾ।
ਮੰਮੀ, ਹੁਣ ਨਾ ਫਿਕਰ ਕਰੋ, ਹੁਣ ਮੈਂ ਜਾਣਾ ਹੀ ਨਹੀਂ ਕਿਤੇ।
ਤੂੰ ਇੱਕ ਵਾਰ ਮੈਨੂੰ ਆਖਿਆ ਮੈਂ ਨਹੀਂ ਜਾਣਾ?
ਮੈਨੂੰ ਤਾਂ ਕੋਈ ਇਹਦੀ ਸਮਝ ਨਹੀਂ ਗੀ ਲੱਗਦੀ।
ਮੰਮੀ ਜਿੱਦਾਂ ਕਹਿ ਕੇ ਗਈ ਆ ਨਾ ਹੁਣ ਨਹੀਂ ਮੈਂ ਜਾਂਦੀ, ਤੇ ਏਦਾਂ ਲੱਗਦਾ ਕਿ ਜਿੱਦਾਂ ਉੱਥੇ ਪਤਾ ਨਹੀਂ ਲੜ ਕੇ ਆਈ ਹੁੰਦੀ ਆ। ਜਦੋਂ ਅੱਗੇ ਆਂਦੀ ਆ ਕਿੰਨੀ ਖੁਸ਼ ਹੁੰਦੀ ਆ, ਮੂੰਹ ਤੇ ਕਿੰਨਾ ਨੂਰ ਹੁੰਦਾ ਆ। ਅੱਜ ਤੇ ਬੜੀ ਮੁਰਝਾਈ ਜੀ ਆਈ ਆ।
ਕੀ ਪਤਾ ਵਾ ਕੀ ਕਰਕੇ ਆਈ ਆ।
ਇੱਥੋਂ ਤੇ ਬੜੀ ਖੁਸ਼ ਗਈ ਸੀ ਕਿ ਮੈਂ ਉਹਨਾਂ ਨੂੰ ਨਕਸ਼ਾ ਬਣਾ ਕੇ ਦੇਣ ਚੱਲੀ ਆ, ਉਹਨਾਂ ਨੇ ਕੋਠੀ ਸ਼ੁਰੂ ਕਰਨੀ ਆ।
ਨਕਸ਼ਾ ਬਣਾਉਣ?
ਆਹੋ।
ਕੋਠੀ ਪਾਉਣ ਲੱਗੇ ਆ?
ਆਹੋ।
ਲੈ ਮੈਨੂੰ ਆਹ ਗੱਲ ਨਹੀਂ ਇਹਨੇ ਦੱਸੀ।
ਕਹਿਣ ਡਈ ਸੀ ਮੰਨੇ ਨੇ ਨਾ ਬਾਹਰੋਂ ਪੈਸੇ ਭੇਜੇ ਆ ਤੇ ਮਨਪ੍ਰੀਤ ਦਾ ਫੋਨ ਆਇਆ ਆ ਤੇ ਉਹ ਕਹਿਣ ਡਈ ਆ ਆ ਤੇ ਨਕਸ਼ਾ ਬਣਾਉਣਾ ਆ ਤੇ ਕੋਠੀ ਪਾਣੀ ਆ।
ਅੱਛਾ। ਹੋਰ ਪੇਕਿਆਂ ਜੋਗੀ ਹੋਣੀ ਆ ਹੋਰ ਇਹਨੇ ਕੀ ਕਰਨਾ।
ਪਤਾ ਨੀ ਹੁਣ ਤੇ ਬੜਾ ਇਹਦਾ ਮੂੰਹ ਉਤਰਿਆ ਜਿਹਾ ਆ।